ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1699 ਅੱਜ ਦੇ ਦਿਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਸਾਜਿਆ, ਕੌਮ ਦੀ ਸਿਰਜਣਾ ਕੀਤੀ। ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ
ਗੁਰਧਿਆਨ ਆਏ ਨੂੰ ਹੋ ਜਾ,
ਜਿਹੜਾ ਕਿਰਦਾਰ ਦਾ ਬੜਾ ਉੱਚਾ ਤੇ ਸੁੱਚਾ ਸੀ, ਉਹ ਖਾਲਸਾ ਜਿਹੜਾ ਮਜ਼ਲੂਮ ਦੇ ਨਾਲ ਖੜਦਾ ਸੀ, ਜ਼ੁਲਮ ਦੇ ਖਿਲਾਫ ਲੜਦਾ ਸੀ, ਉਹ ਖਾਲਸਾ ਜਿਹੜਾ ਆਪਣੀ ਧਰਤੀ ਲਈ ਲੜਿਆ, ਆਪਣੇ ਪਾਣੀਆਂ ਲਈ ਲੜਿਆ, ਉਹ ਖਾਲਸਾ, ਉਹ ਕੌਮ ਜਿਹੜੀ ਸਦੀਆਂ ਤੋਂ ਲੈ ਕੇ ਆਪਣਾ ਖੂਨ ਡੋਲਦੀ ਆ ਰਹੀ ਆ। ਘੱਲੂਘਾਰੇ ਝੱਲੇ, ਆਰਿਆਂ ਤੇ ਚੜ੍ਹ ਗਏ, ਚਰਖੜੀਆਂ ਤੇ ਚੜ੍ਹ ਗਏ, ਟੋਟੇ ਕਰਕੇ ਆਪਣੇ ਬੱਚਿਆਂ ਦੇ ਮਾਵਾਂ ਨੇ ਆਪਣੀਆਂ ਝੋਲੀਆਂ 'ਚ ਪਵਾ ਲਏ। ਜੰਗਾਂ ਲੜੀਆਂ ਸਿਰਫ ਤੇ ਸਿਰਫ ਆਪਣੀ ਧਰਤੀ ਲਈ, ਆਪਣੀ ਕੌਮ ਲਈ, ਆਪਣੀਆਂ ਨਸਲਾਂ ਦੇ ਲਈ, ਮਾਨਵਤਾ ਦੇ ਲਈ। ਪਰ ਅੱਜ ਸਾਨੂੰ ਇਸ ਦਿਹਾੜੇ ਦੇ ਉੱਤੇ ਖੜ ਕੇ ਸੋਚਣ ਦੀ ਲੋੜ ਹੈ ਕਿ ਕੀ ਅੱਜ ਉਹ ਕਿਰਦਾਰ ਸਿੱਖਾਂ ਦਾ, ਖਾਲਸੇ ਦਾ ਉੱਚਾ ਤੇ ਸੁੱਚਾ ਹੈਗਾ? ਕੀ ਅੱਜ ਦਾ ਕਿਰਦਾਰ, ਅੱਜ ਦਾ ਸਿੱਖ, ਅੱਜ ਦਾ ਸਰਦਾਰ ਆਪਣੀ ਕੌਮ ਲਈ, ਆਪਣੀਆਂ ਨਸਲਾਂ ਲਈ, ਆਪਣੀ ਧਰਤੀ ਮਾਂ ਲਈ, ਆਪਣੇ ਪਾਣੀਆਂ ਲਈ, ਆਪਣੀ ਬੋਲੀ ਲਈ ਲੜ ਰਿਹਾ, ਜੂਝ ਰਿਹਾ, ਸੰਘਰਸ਼ ਕਰ ਰਿਹਾ?
ਉਹਨੂੰ ਕਹ ਇੱਧਰ ਹੋ ਜਾ ਨਾ ਯਾਰ, ਇੱਧਰ ਹੋ ਜਾ।
ਨਜ਼ਰ ਨਹੀਂ ਆਉਂਦਾ।
ਚੱਲ ਪੂ
ਅੱਜ ਦਾ ਸਿੱਖ, ਅੱਜ ਦਾ ਸਰਦਾਰ, ਅੱਜ ਦਾ ਖਾਲਸਾ ਵੱਡੇ ਪੱਧਰ ਦੇ ਉੱਤੇ ਆਪਣੀ ਧਰਤੀ ਮਾਂ ਨੂੰ ਬੇਦਾਵਾ ਲਿਖ ਕੇ ਦੇ ਚੁੱਕਿਆ, ਆਪਣੀ ਧਰਤੀ ਤੋਂ ਭਗੌੜਾ ਹੋ ਚੁੱਕਿਆ, ਆਪਣੀ ਮਾਂ ਬੋਲੀ ਵਿਸਾਰ ਚੁੱਕਿਆ, ਆਪਣੇ ਪਾਣੀਆਂ ਨੂੰ ਛੱਡ ਚੁੱਕਿਆ। ਆਪਾਂ ਪਾਣੀਆਂ ਦੀ ਗੱਲ ਕੀਤੀ, ਵਾਰ-ਵਾਰ ਜ਼ਿਕਰ ਹੋਇਆ ਪਾਣੀਆਂ ਦਾ। ਲੰਮੇ ਸਮੇਂ ਤੋਂ ਅਸੀਂ ਲੜਾਈ ਲੜ ਰਹੇ ਹਾਂ ਪਾਣੀਆਂ ਲਈ, ਬੋਲੀ ਲਈ, ਧਰਤੀ ਲਈ। ਤੁਹਾਡੇ ਕੋਲੇ ਪੰਜਾਬ ਦੇ ਲੋਕੋ 15 ਸਾਲ ਦਾ ਪਾਣੀ ਬਚਿਆ, 15 ਸਾਲ ਦਾ ਧਰਤੀ ਹੇਠਾਂ। ਇਹ ਧਰਤੀ ਬੰਜਰ ਹੋ ਜਾਣੀ ਹੈ, ਇਹ ਸੱਭਿਅਤਾ ਨੇ ਖਤਮ ਹੋ ਜਾਣਾ ਹੈ। ਬਹੁਤੇ ਕਹਿੰਦੇ ਆ ਕਿ ਲੱਖਾ ਸਿਆਂ ਇਹ ਨਹੀਂ ਹੋ ਸਕਦਾ, ਪੰਜਾਂ ਪਾਣੀਆਂ ਦੀ ਧਰਤੀ ਆ, ਪਾਣੀ ਕਿਵੇਂ ਮੁੱਕ ਜੂਗਾ? ਤੁਸੀਂ ਸਾਰੇ ਬੈਠੇ ਇਸ ਗੱਲ ਦੇ ਗਵਾਹ ਹੋ।
ਕਿ ਪਿਛਲੇ 20 ਸਾਲ ਪਹਿਲਾਂ ਦੇਖ ਲਓ, ਅੱਜ ਤੋਂ 40 ਸਾਲ ਪਹਿਲਾਂ ਦੇਖ ਲਓ, 10 ਸਾਲ ਪਹਿਲਾਂ ਦੇਖ ਲਓ, 5 ਸਾਲ ਪਹਿਲਾਂ ਦੇਖ ਲਓ, ਤੁਹਾਡੇ ਪਾਣੀ ਦਾ ਪੱਧਰ ਕਿੱਥੇ ਸੀ ਤੇ ਅੱਜ ਤੁਹਾਡਾ ਪਾਣੀ ਕਿੱਥੇ ਚਲਿਆ ਗਿਆ।
ਕੱਟ ਦੇ, ਕੈਂਸਲ ਕਿਉਂ ਕਰਦਾ?
ਇਹ ਮੈਂ ਨਹੀਂ ਕਹਿੰਦਾ, ਇਹ ਖੋਜਾਂ ਹੋਈਆਂ ਨੇ। ਉਹ ਕਹਿੰਦੇ ਆ ਕਿ ਪੰਜਾਬ ਕੋਲੇ ਧਰਤੀ ਹੇਠਾਂ ਪੱਤਲਾਂ ਦੇ ਵਿੱਚ 14 ਤੋਂ 15 ਸਾਲ ਦਾ ਤੁਹਾਡਾ ਪਾਣੀ ਹੈ।
ਡਿਲੀਟ ਮਾਰ ਦੇ ਉਹਨੂੰ, ਵੀਡੀਓ ਬਣਾ ਲਾ।
ਡੈਡਲਾਈਨ ਹੈ ਪੰਜਾਬ ਕੋਲੇ ਕਿ 2039-40 ਤੱਕ ਜਾਂਦਿਆਂ ਪੰਜਾਬ ਦਾ ਪਾਣੀ ਮੁੱਕ ਜਾਣਾ ਹੈ। ਤੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਸਭਿਅਤਾਵਾਂ ਅਲੋਪ ਹੋਈਆਂ, ਮਰ ਗਈਆਂ, ਖਤਮ ਹੋ ਗਈਆਂ, ਜਿਵੇਂ ਹੜੱਪਾ ਸਭਿਅਤਾ, ਮਹਿੰਜੋਦੜੋ ਸਭਿਅਤਾ, ਉਹ ਕਦੋਂ ਖਤਮ ਹੋਈਆਂ, ਕਦੋਂ ਮਰੀਆਂ? ਜਦੋਂ ਪਾਣੀ ਮੁੱਕਿਆ। ਕੋਈ ਗੌਰ ਨਹੀਂ ਕਰਦਾ, ਕੋਈ ਪਰਵਾਹ ਨਹੀਂ। ਮੈਂ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ 'ਚ ਬੋਲਾਂ, ਬਹੁਤ ਵੱਡਾ ਇਕੱਠ, 2 ਘੰਟੇ ਬੋਲੀ ਗਿਆ, ਲੋਕ ਸੁਣੀ ਗਏ। ਜਦੋਂ ਮੈਂ ਜਾਣ ਲੱਗਿਆ, ਇੱਕ ਬਾਬਾ ਉੱਠ ਕੇ ਖੜਾ ਹੋ ਗਿਆ, ਕਹਿੰਦਾ ਸ਼ੇਰਾ ਤੈਨੂੰ ਨਹੀਂ ਵੋਟਾਂ ਵੋਟਾਂ ਪੈਂਦੀਆਂ। ਮੈਂ ਕਿਹਾ ਕਾਰਨ ਕੀ ਹੈ? ਕਹਿੰਦਾ ਤੂੰ ਤਾਂ ਸਾਡੀ ਮੁਫਤ ਬਿਜਲੀ ਦੇ ਖਿਲਾਫ ਹੈ, ਤੂੰ ਤਾਂ ਕਹਿੰਦਾ ਮੋਟਰਾਂ ਦੇ ਬਿੱਲ ਲੱਗਣੇ ਚਾਹੀਦੇ ਆ, ਮੀਟਰ ਲੱਗਣਾ ਚਾਹੀਦਾ। ਮੈਂ ਬਾਪੂ, ਮੈਂ ਕਹਿਣਾ ਮੋਟਰਾਂ ਦੇ ਬਿੱਲ ਲੱਗਣੇ ਚਾਹੀਦੇ, ਮੋਟਰਾਂ ਦੇ ਮੀਟਰ ਲੱਗਣੇ ਚਾਹੀਦੇ ਦਾ ਕਾਰਨ ਹੈ ਸਾਡੇ ਲੋਕ ਨਹਿਰੀ ਪਾਣੀ ਨੂੰ ਛੱਡ ਚੁੱਕੇ ਆ, ਧਰਤੀ ਹੇਠੋਂ ਪਾਣੀ ਖਿੱਚੀ ਜਾਂਦੇ ਆ। ਅੱਜ ਤੋਂ ਮਹੀਨਾ ਪਹਿਲਾਂ ਮੈਂ ਮੇਰੇ ਪਿੰਡ ਦੀ ਵੀਡੀਓ ਪਾਈ, ਸ਼ਾਇਦ ਤੁਸੀਂ ਸੁਣੀ ਦੇਖੀ ਹੋਵੇ। ਮੇਰਾ ਪਿੰਡ ਨਹਿਰ ਦੇ ਉੱਤੇ ਆ, ਨਹਿਰ ਭਰੀ ਵਗਦੀ ਆ, ਸੂਆ ਭਰਿਆ ਜਾਂਦਾ, ਮੋਗਾ ਬੰਦ ਪਿਆ, ਲੋਕ ਕਣਕ ਨੂੰ ਪਾਣੀ ਛੱਡੀ ਬੈਠੇ ਆ, ਮੋਟਰਾਂ ਛੱਡੀ ਬੈਠੇ। ਕੀ ਅਸੀਂ ਆਪਣੇ ਆਪ ਦੁਸ਼ਮਣ ਨਹੀਂ ਆ? ਕੀ ਸਾਡੀਆਂ ਆਉਣ ਵਾਲੀਆਂ ਨਸਲਾਂ ਦੁਸ਼ਮਣ ਅਸੀਂ ਆਪ ਨਹੀਂ ਹੈਗੇ? ਇਹ ਸੋਚਣਾ ਪੈਣਾ। ਆ ਬੜਾ ਰੌਲਾ ਪਿਆ ਤੇਲੰਗਾਨਾ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਕਿ 400 ਏਕੜ ਜੰਗਲ ਵੱਢ ਦਿੱਤਾ ਗਿਆ। ਉੱਥੇ ਕਹਿੰਦੇ IT park ਬਣਾਉਣਾ ਜੀ, ਜੰਗਲ ਤਬਾਹ ਕਰ ਦਿੱਤਾ ਗਿਆ, ਹਾਹਾਕਾਰ ਮੱਚੀ, ਪੂਰੀ ਦੁਨੀਆ ਦੇ ਵਿੱਚ ਰੌਲਾ ਪਿਆ। ਉੱਥੋਂ ਦੇ ਰਹਿਣ ਵਾਲੇ ਜਾਨਵਰ ਵੀ ਲੜੇ, ਹਾਥੀ ਵੀ ਲੜੇ ਆ ਕੇ, ਪੰਛੀ ਵੀ ਲੜੇ ਆ ਕੇ। ਪੰਜਾਬ 'ਚ ਵੀ ਆਵਾਜ਼ ਉੱਠੀ ਕਿ ਜੰਗਲ ਨਹੀਂ ਕੱਟੇ ਜਾਣੇ ਚਾਹੀਦੇ। ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਇਸ ਇਤਿਹਾਸਕ ਧਰਤੀ ਤੇ ਆਪਾਂ ਬੈਠੇ ਆ, ਆਹ ਹੁਣ ਕਣਕ ਦੇ ਨਾੜ ਨੂੰ ਅੱਗ ਲੱਗਣੀ ਹੈ, ਹਜ਼ਾਰਾਂ ਦਰਖਤ ਪੰਜਾਬ 'ਚ ਫੂਕੇ ਜਾਣੇ ਆ, ਕੋਈ ਬੋਲੂਗਾ? ਹਜ਼ਾਰਾਂ ਪੰਛੀ ਬਚਾ ਦਿੱਤੇ ਜਾਣੇ ਆ, ਛੋਟੇ ਛੋਟੇ ਬੱਚੇ ਆਂਡੇ ਬਚਾ ਦਿੱਤੇ ਜਾਣੇ ਆ। ਅਸੀਂ ਇਕੱਲਾ ਫੇਸਬੁੱਕਾਂ ਤੇ ਬੋਲਣ ਵਾਲੇ ਆ ਭਰਾਵੋ, ਰੌਲਾ ਪਾਉਣ ਵਾਲੇ ਆ।
ਸੋ ਇਸ ਕਰਕੇ ਇਹ ਜਿਹੜੇ ਮੁੱਦੇ ਲੈ ਕੇ ਅਸੀਂ ਤੁਰੇ ਆ, ਨਾਂ ਰੱਖਿਆ ਵਹਿਣ। ਰੋਪੜ ਤੋਂ ਤੁਰੇ ਸੀਗੇ, ਜਿੱਥੋਂ ਸਤਲੁਜ ਦਰਿਆ ਹਿਮਾਚਲ ਤੋਂ ਪੰਜਾਬ 'ਚ ਦਾਖਲ ਹੁੰਦਾ ਹੈ। ਤੇ ਹਿਮਾਚਲ ਦੇ ਵਿੱਚ ਹਜ਼ਾਰਾਂ ਫੈਕਟਰੀਆਂ ਲੱਗੀਆਂ ਜਿਹੜਾ ਕੈਮੀਕਲ ਪਾਉਣਾ ਸ਼ੁਰੂ ਕਰ ਦਿੰਦੇ ਨੇ ਦਰਿਆ ਦੇ ਵਿੱਚ। ਤੇ ਉਦੋਂ ਅੱਗੇ ਆ ਕੇ ਲੁਧਿਆਣਾ ਸ਼ਹਿਰ, ਉਦੋਂ ਪਿੱਛੇ ਨੰਗਲ, ਅਨੰਦਪੁਰ ਸਾਹਿਬ, ਜਿੰਨਾ ਸੀਵਰੇਜ ਆ ਸ਼ਹਿਰਾਂ ਦਾ, ਸਾਰੀ ਗੰਦਗੀ ਦਰਿਆ 'ਚ ਪੈਂਦੀ ਹੈ। ਉਹ ਜੈਸਲਮੇਰ ਤੱਕ, ਬੀਕਾਨੇਰ, ਗੰਗਾਨਗਰ ਤੱਕ ਸਾਰਾ ਦੱਖਣੀ ਮਾਲਵਾ ਇਹ ਜ਼ਹਿਰੀਲਾ ਪਾਣੀ ਪੀ ਰਿਹਾ। ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਰਿਪੋਰਟਾਂ ਪੇਸ਼ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਨਾ ਧਰਤੀ ਹੇਠਲਾ ਪਾਣੀ ਪੀਣ ਯੋਗ ਹੈ, ਨਾ ਦਰਿਆਵਾਂ ਦਾ ਪਾਣੀ ਪੀਣ ਯੋਗ ਹੈ। ਪੀਣ ਦੀ ਗੱਲ ਛੱਡੋ, ਇਹ ਪਾਣੀ ਤੁਹਾਡੀਆਂ ਫਸਲਾਂ ਨੂੰ ਲਾਉਣ ਦੇ ਯੋਗ ਵੀ ਨਹੀਂ ਰਿਹਾ। ਆਹ 10 ਦਿਨ ਪਹਿਲਾਂ ਮੁਕਤਸਰ ਦੀ ਰਿਪੋਰਟ ਆਈ ਹੈ, ਮੁਕਤਸਰ ਜ਼ਿਲ੍ਹੇ ਦੀ, ਵੀ ਮੁਕਤਸਰ ਜ਼ਿਲ੍ਹੇ ਦੇ ਸਾਰੇ ਸੈਂਪਲ ਪਾਣੀ ਦੇ ਫੇਲ ਹੋ ਚੁੱਕੇ ਆ।
ਡਿਲੀਟ ਕਰ ਦੇ ਉਹਨੂੰ, ਬਾਅਦ ਚ ਕਰ ਦੂ। ਸਹੀ ਆ,
ਤੇ ਅਸੀਂ ਅੱਜ ਵੀ ਝੰਡੇ ਚੱਕੀ ਫਿਰਦੇ ਆ, ਕੋਈ ਬਾਦਲਾਂ ਮਗਰ, ਕੋਈ ਕਾਂਗਰਸੀਆਂ ਮਗਰ, ਕੋਈ ਬੋਕਰ ਵਾਲਿਆਂ ਮਗਰ। ਮੁੱਦੇ ਦੀ ਗੱਲ ਹੀ ਨਹੀਂ ਹੋ ਰਹੀ।
ਛੱਡ ਦੇ, ਰਹਿਣ ਦੇ, ਉਹ ਪਾ ਦੂ,
ਅਸੀਂ ਦੂਜੀ ਗੱਲ ਕਰ ਰਹੇ ਹਾਂ ਡੋਮਿਸਾਈਲ ਦੀ, ਬੋਨਾਫਾਈਡ ਦੀ, ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ।
ਉਹ ਡਿਲੀਟ ਮਾਰ ਦੂ, ਡਿਲੀਟ ਮਾਰ ਦੂ।
ਜਿਵੇਂ ਉੱਤਰਾਖੰਡ ਦਾ ਕਾਨੂੰਨ ਆ, ਹਿਮਾਚਲ ਦਾ ਕਾਨੂੰਨ ਆ, ਰਾਜਸਥਾਨ ਦਾ ਕਾਨੂੰਨ ਆ, ਮਹਾਰਾਸ਼ਟਰ ਦਾ ਕਾਨੂੰਨ ਆ, ਪੰਜਾਬ 'ਚ ਕਾਨੂੰਨ ਕਿਉਂ ਨਹੀਂ ਹੈਗਾ? ਆ ਪਿੱਛੇ ਜੇ ਹੁਣ ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਹਾਇਕ ਲਾਈਨਮੈਨ ਰੱਖੇ ਗਏ ਆ, ਜਿਹਦੇ ਵਿੱਚੋਂ 180 ਬੰਦੇ ਕੱਲੇ ਹਰਿਆਣੇ ਤੋਂ ਹੈ ਤੇ 50 ਬੰਦੇ ਪੰਜਾਬ ਤੋਂ ਆ।
ਇਹਦਾ ਹੀ ਬੰਦੇ ਕੁਝ ਕਰੀ
ਆ ਇੱਥੇ ਪਿੱਛੇ ਮੈਂ ਆਵਾਜ਼ ਉਠਾਈ ਸੀ ਜਦੋਂ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗਾ, ਉਸ ਤੋਂ ਬਾਅਦ ਚੰਨੀ ਬਣਿਆ। ਇਹਨਾਂ ਮੁੱਖ ਮੰਤਰੀਆਂ ਨੂੰ ਜਾ ਕੇ ਮਿਲੇ ਕਿ ਜਿਹੜਾ ਵੀ 300 ਬੰਦਾ ਲਿਆ ਕੇ ਸੀਐਮ ਸਿਕਿਉਰਿਟੀ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਭਰਤੀ ਕਰ ਲਿਆ, ਸਿਪਾਹੀ ਤੋਂ ਲੈ ਕੇ ਤੇ ਡੀਐਸਪੀ ਰੈਂਕ ਤੱਕ ਬੰਦੇ ਭਰਤੀ ਕੀਤੇ ਗਏ ਤੇ ਮਰਜ ਕਰ ਦਿੱਤੇ ਗਏ ਪੰਜਾਬ ਪੁਲਿਸ ਦੇ ਵਿੱਚ। ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਆ ਮਹੀਨਾ ਪਹਿਲਾਂ ਉੱਤਰਾਖੰਡ ਦੀ ਸਰਕਾਰ ਨੇ, ਉਸ ਦਾ ਮੁੱਖ ਮੰਤਰੀ ਹੈ ਪੁਸ਼ਕਰ ਸਿੰਘ ਧਾਮੀ, ਉਹਨੇ ਆਪਣੀ ਕੈਬਨਿਟ ਦੇ ਵਿੱਚ ਇੱਕ ਮਤਾ ਪਾਇਆ, ਪਾਸ ਕਰਤਾ ਕਿ ਉੱਤਰਾਖੰਡ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਆ ਕੇ। ਇਹ ਕਾਨੂੰਨ 1972 ਦਾ ਬਣਿਆ ਹੋਇਆ ਹਿਮਾਚਲ 'ਚ, ਇਹੀ ਕਾਨੂੰਨ ਬਣਿਆ ਹੋਇਆ 1962 ਦਾ ਰਾਜਸਥਾਨ ਦੇ ਵਿੱਚ।
ਤੇ ਪੰਜਾਬ ਸ਼ਾਮਲਾਟ ਹੈ, ਜਿਹੜਾ ਮਰਜ਼ੀ ਬੰਦਾ ਇੱਥੇ ਆ ਕੇ ਜ਼ਮੀਨ ਲੈ ਲੇ, ਜਿਹੜਾ ਮਰਜ਼ੀ ਬੰਦਾ ਆ ਕੇ ਵੋਟ ਬਣਾ ਲੇ, ਜੋ ਮਰਜ਼ੀ ਕਰੇ ਪੰਜਾਬ ਦਾ, ਕਿਸੇ ਨੂੰ ਕੋਈ ਪਰਵਾਹ ਨਹੀਂ। ਇਸੇ ਕਰਕੇ ਅਸੀਂ ਇਹ ਆਵਾਜ਼ ਉਠਾਈ ਹੈ ਵੀ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਆ ਉਹ ਬਦਲੀ ਜਾ ਰਹੀ ਹੈ। ਪੰਜਾਬ 'ਚ ਕਾਨੂੰਨ ਬਣਨਾ ਚਾਹੀਦਾ ਵੀ ਸ਼ਰਤਾਂ ਤਹਿਤ ਕੋਈ ਬਾਹਰਲਾ ਬੰਦਾ ਆਉਂਦਾ ਇੱਥੇ ਆ ਕੇ ਆਪਣੀ ਵੋਟ ਬਣਾ ਸਕਦਾ ਹੋਵੇ, ਸ਼ਰਤਾਂ ਤਹਿਤ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਲਵੇ, ਇਹ ਕਾਨੂੰਨ ਬਣਨੇ ਚਾਹੀਦੇ ਆ ਜੇ ਆਪਾਂ ਵਾਕਈ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਜਦੋਂ ਅਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਸਾਡੇ ਮੱਥੇ ਟੈਗ ਮਾਰ ਦਿੱਤਾ ਜਾਂਦਾ ਕਿ ਇਹ ਜੀ ਵੱਖਵਾਦੀ ਗੱਲਾਂ ਕਰਦੇ ਆ, ਇਹ ਦੇਸ਼ ਵਿਰੋਧੀ ਗੱਲਾਂ ਕਰਦੇ ਆ। ਆ ਐਮ.ਕੇ. ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਉਹਨੇ ਸ਼ਰੇਆਮ ਕਹਿਤਾ ਸੈਂਟਰ ਸਰਕਾਰ ਨੂੰ ਕਿ ਅਸੀਂ ਇੱਥੇ ਕੋਈ ਦੂਜੀ ਤੀਜੀ ਬੋਲੀ ਨਹੀਂ ਬੋਲਣ ਦੇਣੀ, ਨਾ ਲਿਖਣ ਦੇਣੀ ਹੈ, ਨਾ ਪੜ੍ਹਨ ਦੇਣੀ ਹੈ, ਇੱਥੇ ਚੱਲੂਗੀ ਤਾਂ ਇਕੱਲੀ ਤਾਮਿਲ ਚੱਲੂਗੀ। ਤੇ ਸਾਡੇ ਇੱਥੇ ਪੰਜਾਬ ਦੇ ਹਾਲਾਤ ਦੇਖ ਲਓ, ਅਸੀਂ ਵੋਟਾਂ ਦੇ ਰੰਗ ਮਾਰੇ 16 ਦੇ ਵਿੱਚ ਵੀ ਪੰਜਾਬੀ ਉੱਤੇ ਲਿਖੋ ਤੇ 17 ਮੁਕੱਦਮੇ ਦਰਜ ਹੋਏ ਮੇਰੇ ਤੇ, ਔਰ 6 ਮਹੀਨੇ ਜੇਲ੍ਹ ਵੀ ਜਾਣਾ ਪਿਆ ਬੋਲੀ ਕਰਕੇ। ਸਕੂਲਾਂ ਦੇ ਹਾਲਾਤ ਦੇਖ ਲਓ, ਸ਼ਰੇਆਮ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਪੰਜਾਬੀ ਬੋਲਣ ਦੇ ਉੱਤੇ ਪਾਬੰਦੀ ਲਾਈ ਜਾ ਰਹੀ ਹੈ, ਜੁਰਮਾਨੇ ਕੀਤੇ ਜਾ ਰਹੇ ਹੈ। ਅਕਾਲ ਅਕੈਡਮੀ ਭਦੌੜ, ਅਕਾਲ ਅਕੈਡਮੀ ਆ, ਉਹ ਕੋਈ ਇੱਥੋਂ ਰਾਮਪੁਰੇ ਦਾ ਬੰਦਾ ਸੀਗਾ, ਆਪਣੇ ਜਵਾਕ ਦਾ ਦਾਖਲਾ ਕਰਾਉਣ ਗਿਆ, ਉਹਨੇ ਦੱਸਿਆ, ਕਹਿੰਦਾ ਬਾਈ ਅਕਾਲ ਅਕੈਡਮੀ ਭਦੌੜ ਦੀ ਪ੍ਰਿੰਸੀਪਲ ਹਿੰਦੀ ਬੋਲਦੀ ਹੈ। ਇਹ ਪੰਜਾਬ 'ਚ ਹੋ ਰਿਹਾ। ਅਸੀਂ ਹਿੰਦੀ ਵਿਰੋਧੀ ਨਹੀਂ ਹੈਗੇ, ਨਾ ਅੰਗਰੇਜ਼ੀ ਵਿਰੋਧੀ ਆ, ਨਾ ਕਿਸੇ ਸਕੂਲ ਦੇ ਵਿਰੋਧੀ ਆ। ਜਿੱਥੇ ਮਰਜ਼ੀ ਆਪਣੇ ਬੱਚੇ ਪੜ੍ਹਾਓ, ਜਿਹੜੀ ਮਰਜ਼ੀ ਬੋਲੀ ਨਾਲ ਜੋੜੋ, ਪਰ ਜੇ ਪੰਜਾਬ ਦੇ ਲੋਕੋ ਆਪਣੀ ਮਾਂ ਬੋਲੀ ਤੋਂ ਤੁਹਾਡੇ ਬੱਚੇ ਦੂਰ ਹੋ ਗਏ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਤਬਾਹ ਹੋ ਜਾਣਾ ਹੈ, ਤੁਹਾਡਾ ਨਾਮੋ ਨਿਸ਼ਾਨ ਇਹ ਦੁਨੀਆ ਤੋਂ ਮਿਟ ਜਾਣਾ। ਗੱਲ ਲਿਖਦੇ, ਬੋਲੀ ਦੀ ਮਹੱਤਤਾ ਕਿਸੇ ਕੌਮ ਲਈ ਬਹੁਤ ਜ਼ਿਆਦਾ ਅਹਿਮ ਹੁੰਦੀ ਹੈ। ਕੌਮਾਂ ਬੋਲੀ ਨਾਲ ਜਿਉਂਦੀਆਂ ਨੇ, ਬੋਲੀ ਦੇ ਸਿਰ ਤੇ ਜਿਉਂਦੀਆਂ ਨੇ। ਸੋ ਭਰਾਵੋ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਤੁਰੇ ਆ। ਪੰਜਾਬ 'ਚ ਹੋਕਾ ਦੇਣ ਦਿਨ ਰਾਤ ਕੀਤਾ, ਕਦੇ ਉਸ ਜ਼ਿਲ੍ਹੇ 'ਚ, ਕਦੇ ਉਸ ਜ਼ਿਲ੍ਹੇ ਦੇ ਵਿੱਚ, ਪਿੰਡਾਂ ਜਾਂਦੇ ਹਾਂ, ਰਾਤਾਂ ਵੀ ਉੱਥੇ ਕੱਟਦੇ ਆ, ਆਹੀ ਗੱਲਾਂ ਲੋਕਾਂ ਨਾਲ ਕਰਦੇ ਆ ਵੀ ਅਸਲ ਮੁੱਦੇ ਪੰਜਾਬ ਦੇ ਆ ਨੇ। ਅਗਲੀ ਬੇਨਤੀ ਮੈਂ ਕਰਦਾ, ਸਾਡੇ ਲੋਕ ਜ਼ਮੀਨਾਂ ਵੇਚ ਰਹੇ ਆ। ਇਹ ਗੱਲ ਮੈਂ 5 ਸਾਲ ਪਹਿਲਾਂ ਕਹੀ ਸੀ ਵੀ ਜ਼ਮੀਨਾਂ ਨਾ ਵੇਚੋ।
ਜਿਹੜੀ ਧਰਤੀ ਤੇ ਆਪਾਂ ਬੈਠੇ ਆ, ਜਿਹੜੀ ਧਰਤੀ ਖਾਤਰ ਖੂਨ ਡੁੱਲਿਆ, ਸਿਰ ਲੱਗੇ, ਜੰਗਾਂ ਹੋਈਆਂ, ਘੱਲੂਘਾਰੇ ਹੋਏ, ਉਹ ਧਰਤੀ ਵੇਚ ਕੇ ਅਸੀਂ ਬਾਹਰ ਨੂੰ ਭੱਜ ਤੁਰੇ ਆ। ਅੱਜ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਏ ਆ, ਕਿਵੇਂ ਜ਼ਮੀਨਾਂ ਦੇ ਭਾਅ ਜਿਹੜੇ ਕਿੱਥੇ ਪਹੁੰਚ ਚੁੱਕੇ ਆ। ਦੁਨੀਆ ਦੀ ਆਬਾਦੀ ਵੱਧ ਰਹੀ ਹੈ, ਪਾਪੂਲੇਸ਼ਨ ਵੱਧ ਰਹੀ ਆ, ਧਰਤੀ ਘਟ ਰਹੀ ਹੈ। ਜਿਹੜੀ ਚੀਜ਼ ਘਟੂਗੀ ਉਹਦੀ ਕੀਮਤ ਵੀ ਵਧੂਗੀ। ਆਉਣ ਵਾਲੇ ਸਮੇਂ ਦੇ ਵਿੱਚ ਭੋਜਨ ਪਿੱਛੇ ਤੇ ਪਾਣੀ ਪਿੱਛੇ ਜੰਗ ਹੋਣੀ ਹੈ। ਤੁਹਾਡੇ ਕੋਲ ਦੋਨੇ ਹੈਗੇ ਆ। ਭੋਜਨ ਪੈਦਾ ਕਰਨ ਵਾਲੀ ਸਭ ਤੋਂ ਵਿਸ਼ੇਸ਼ ਧਰਤੀ ਹੈ ਤੇ ਪਾਣੀ ਹੈ। ਇਹ ਦੋਨੇ ਸਾਂਭ ਲਓ, ਆਪਣੀਆਂ ਜ਼ਮੀਨਾਂ ਨਾ ਵੇਚੋ, ਸਾਂਭ ਕੇ ਰੱਖ ਲਓ ਆਪਣੀਆਂ ਜ਼ਮੀਨਾਂ। ਬਹੁਤ ਚਿਰ ਦੇ ਕਲਪਦੇ ਫਿਰਦੇ ਆ। ਆ ਜਿੱਡੇ ਵੱਡੇ ਵੱਡੇ ਸ਼ਹਿਰ ਹੈ, ਲੁਧਿਆਣਾ ਸ਼ਹਿਰ 22 ਪਿੰਡਾਂ ਦੀ ਜ਼ਮੀਨ ਖਾ ਚੁੱਕਿਆ। ਆ ਬਠਿੰਡਾ ਆਪਾਂ ਦੇਖ ਲਓ ਕਿੱਧਰ ਨੂੰ ਵੱਧ ਗਿਆ, ਚਾਰ ਚੁਫੇਰੇ ਬਠਿੰਡਾ ਵੱਧ ਰਿਹਾ। ਜਿੰਨੇ ਤੁਹਾਡੇ ਹਾਈਵੇ ਆ, ਸਾਰੇ ਹਾਈਵੇ ਦੇ ਉੱਤੇ ਜ਼ਮੀਨਾਂ ਵਿਕ ਚੁੱਕੀਆਂ ਨੇ ਜਾਂ ਵਿਕ ਰਹੀਆਂ ਨੇ। ਮੈਂ ਤੁਹਾਡੇ ਨਾਲ ਇਹ ਗੱਲ 100% ਨਹੀਂ, 1000% ਦਾਅਵੇ ਨਾਲ ਕਹਿ ਸਕਦਾ ਕਿ ਜੇ ਤੁਸੀਂ ਲੋਕ ਆਪਣੇ 5-7 ਸਾਲ ਜ਼ਮੀਨਾਂ ਬਚਾ ਕੇ ਰੱਖ ਗਏ, ਜੋ ਤੁਹਾਡੇ ਬਾਰਡਰ ਖੁੱਲ ਗਏ, ਤੁਹਾਡੀ ਪੂਰੀ ਦੁਨੀਆ ਤੁਹਾਡੇ ਕਦਮਾਂ 'ਚ ਹੋਊਗੀ। ਮੈਂ ਤੋਂ ਲਿਖ ਕੇ ਲੈ ਜਾਓ, ਕਿਉਂਕਿ ਇਹ ਵਪਾਰ ਜਿਹੜੇ ਹੋਣੇ ਆ, ਇਹ ਇੱਥੋਂ ਸ਼ੁਰੂ ਹੋ ਕੇ ਪੂਰੇ ਯੂਰਪ ਤੱਕ, ਏਸ਼ੀਆ ਤੱਕ ਅੱਗੇ ਜਾਣੇ ਆ, ਸੜਕਾਂ ਰਾਹੀਂ ਹੋਣੇ ਆ। ਸੋ ਇਸ ਕਰਕੇ ਬੇਨਤੀ ਹੈ, ਅੱਜ ਤਾਂ ਭਰਾਵੋ ਇਹੀ ਹੋਕਾ ਦੇਣ, ਇਹੀ ਸੁਨੇਹਾ ਦੇਣ ਤੁਹਾਡੇ ਕੋਲੇ, ਤੁਹਾਡੇ ਦਰਵਾਜ਼ੇ ਖੜਕਾ ਰਹੇ ਆ, ਤੁਹਾਡੇ ਪਿੰਡਾਂ 'ਚ ਆ ਰਹੇ ਆ, ਸ਼ਹਿਰਾਂ 'ਚ ਆ ਰਹੇ ਆ ਕਿ ਉੱਠੋ ਪੰਜਾਬ ਦੇ ਲੋਕੋ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਹੈਗਾ। ਹੁਣ ਉੱਠ ਕੇ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ। ਜੇ ਆਈ ਘੇਸਲ ਜੀ ਮਾਰ ਕੇ ਵੇਸਲੇ ਹੋ ਕੇ ਘਰਾਂ 'ਚ ਬੈਠੇ ਰਹੇ ਤਾਂ ਤੁਹਾਡੀਆਂ ਨਸਲਾਂ, ਫਸਲਾਂ, ਧਰਤੀ, ਪਾਣੀ, ਬੋਲੀ, ਇਤਿਹਾਸ, ਇਹ ਸੱਭਿਅਤਾ ਸਭ ਕੁਝ ਤਬਾਹ ਹੋ ਜਾਣੀ। ਇਹ ਬਹੁਤ ਗਹਿਰੀਆਂ ਤੇ ਡੂੰਘੀਆਂ ਸਾਜ਼ਿਸ਼ਾਂ ਨੇ। ਇਹ ਆਮ ਵਰਤਾਰੇ ਨਹੀਂ ਹੈਗੇ ਵੀ ਨਸ਼ਾ ਆ ਗਿਆ, ਸਾਡੇ ਨੌਜਵਾਨ ਖਾਣ ਲੱਗੇ, ਟੀਕੇ ਲਾ ਕੇ ਮਰਨ ਲੱਗੇ। ਇਹ ਵੀ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ। ਸੋ ਸਮਝਣ ਦੀ ਲੋੜ ਆ ਭਰਾਵੋ, ਆਪਣੇ ਆਪ ਨੂੰ ਬਚਾਉਣ ਲਈ ਆਪਣੇ ਪਿੰਡਾਂ ਤੋਂ ਸ਼ੁਰੂਆਤ ਕਰੋ, ਆਪਣੇ ਘਰ ਤੋਂ ਸ਼ੁਰੂਆਤ ਕਰੋ, ਆਪਣੇ ਜਵਾਕਾਂ ਤੋਂ ਸ਼ੁਰੂਆਤ ਕਰੋ। ਸੋ ਮੈਂ ਹੁਣ ਅੱਜ ਅਸੀਂ ਇੱਥੇ ਇੱਕ ਕਿਤਾਬਚਾ ਵੰਡਿਆ, ਇਹ ਜ਼ਰੂਰ ਪੜ੍ਹਿਓ ਵੀ ਜਿਹੜੇ ਪੰਜਾਬ ਦੇ ਮਸਲੇ ਨੇ, ਪੰਜਾਬ ਦੇ ਮੁੱਦੇ ਨੇ, ਇਹਨਾਂ ਮੁੱਦਿਆਂ ਦੇ ਹੱਲ ਕੀ ਆ। ਹੁਣ ਸਾਰੇ ਕਹਿੰਦੇ ਆ ਬਈ ਰੌਲਾ ਪਾਉਂਦੇ ਰਹਿੰਦੇ ਹੋ, ਗੱਲ ਕਰਦੇ ਹੋ ਪੰਜਾਬ ਨੂੰ ਆਹ ਬਿਮਾਰੀ ਲੱਗ ਗਈ, ਆਹ ਬਿਮਾਰੀ ਲੱਗ ਗਈ, ਬਿਮਾਰੀ ਦਾ ਇਲਾਜ ਵੀ ਦੱਸੋ। ਅਸੀਂ ਇਹਦੇ ਵਿੱਚ ਇਲਾਜ ਵੀ ਦੱਸਿਆ, ਇਹ ਲੈ ਕੇ ਵੀ ਜਾਇਓ, ਪੜ੍ਹਿਓ ਵੀ, ਇਹ ਤੇ ਅਮਲ ਵੀ ਕਰ ਲਿਓ। ਤੇ ਇਹ ਸਾਡਾ ਵਹਿਣ ਜਿਹੜਾ ਸ਼ੁਰੂ ਹੋਇਆ ਭਰਾਵੋ ਦਾ ਪਹਿਲਾ ਪੜਾਅ ਸੀ ਅੱਜ।
ਤੇ ਅਸੀਂ ਦੁਬਾਰਾ ਫੇਰ ਕੱਲ੍ਹ ਤੋਂ ਲੈ ਕੇ ਪੰਜਾਬ ਸ਼ੁਰੂ ਹੋ ਜਾਣਾ, ਸਾਰੇ ਪੰਜਾਬ 'ਚ ਫੇਰ ਜਾਣਾ ਹੈ। ਲੋਕਾਂ ਨੂੰ ਜਗਾਉਂਦੇ ਫਿਰਨਾ ਵੀ ਆਓ ਲੋਕੋ, ਉੱਠ ਕੇ ਆਪਾਂ ਆਪਣੀਆਂ ਨਸਲਾਂ, ਫਸਲਾਂ, ਆਪਣੀ ਧਰਤੀ ਨੂੰ ਬਚਾ ਲਈਏ। ਇਹ ਸੰਕਲਪ ਸਾਨੂੰ ਸਾਡਾ ਅੱਜ ਇਸ ਦਿਹਾੜੇ ਦੇ ਉੱਤੋਂ ਲੈ ਕੇ ਜਾਣਾ ਚਾਹੀਦਾ, ਇੱਕ ਪ੍ਰਣ ਕਰਨਾ ਚਾਹੀਦਾ। ਮੈਂ ਭਾਈ ਸੰਤੋਖ ਸਿੰਘ ਮਾਨ ਨੂੰ ਕਹੂੰਗਾ ਕਿ ਉੱਠ ਕੇ ਖੜੇ ਹੋਣ, ਜਿਹੜੇ ਮਤੇ ਨੇ ਉਹ ਪੜ੍ਹ ਕੇ ਸੁਣਾਵਾਂਗੇ। ਸਾਰੇ ਵੀਰਾਂ ਨੇ ਮੇਰੇ ਧਿਆਨ ਨਾਲ ਐਂ 7 ਤੋਂ 10 ਮਿੰਟ ਬੈਠੇ ਰਹਿਣਾ, ਹਿੱਲਣਾ ਨਹੀਂ ਕਿਸੇ ਨੇ। ਆਪਾਂ ਅਗਲੀ ਗੱਲਬਾਤ, ਕਿਹੜੇ ਕਿਹੜੇ ਮਤੇ ਅਸੀਂ ਪਾਏ ਐ, ਕਿਹੜੇ ਕਿਹੜੇ ਮੁੱਦੇ ਅਸੀਂ ਲੈ ਕੇ ਤੁਰੇ ਆ, ਉਹਨਾਂ ਦੇ ਉੱਤੇ ਤੁਹਾਡੇ ਨਾਲ ਅਗਲੀ ਗੱਲ ਜਿਹੜੀ ਉਹ ਬਾਈ ਸੰਤੋਖ ਸਿੰਘ ਮਾਨ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਖੰਡੇ।